ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਖੜਾ ਹੋਏ, ਖੜਾ ਹੋ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ। ਵਰਦੀ ਕਿੱਥੇ ਆ ਤੇਰੀ?
ਉਹ ਗਿੱਲੀ ਸੀਗੀ।
ਚੱਲ ਠੀਕ ਆ, ਬਹਿ ਜਾ। ਬੱਚਿਓ, ਅੱਜ ਆਪਣੀ ਨਿਊ ਐਡਮਿਸ਼ਨ ਆਈ ਆ, ਮਿਲਾਉਂਦੇ ਆ ਤੁਹਾਨੂੰ, ਠੀਕ ਆ?
ਠੀਕ ਹੈ ਜੀ।
ਬੱਚੇ ਖੜਾ ਹੋ। ਸਤਿ ਸ਼੍ਰੀ ਅਕਾਲ, ਕਿੱਥੇ ਹੋ ਤੇਰੀ?
ਆ ਈ ਆਈ।
ਸਿੱਧੀ ਤਰ੍ਹਾਂ ਬੋਲ ਯਾਰ।
ਆ ਈ ਆਈ।
ਚੱਲ ਯਾਰ ਛੱਡ ਯਾਰ, ਆਪਦਾ ਨਾਮ ਦੱਸ ਕੀ ਆ?
ਐ ਆ।
ਓ ਯਾਰ, ਮੈਂ ਲਿਖਣਾ ਵੀ ਆ, ਟਾਈਮ ਨਾ ਖਰਾਬ ਕਰ, ਦੱਸ ਜਲਦੀ।
ਐ ਆ। ਅੱਜ ਜੇ ਮੇਰੀ ਬੈਟਿੰਗ ਮਿਲ ਗਈ ਨਾ, ਫਿਰ ਅੱਜ ਮੈਂ ਪੂਰੀ ਬੱਸ ਕਰਾਉਂਗਾ ਛੱਕੇ ਮਾਰ ਮਾਰ ਕੇ। ਜੀ ਦੇਖੀ, ਸਾਰਿਆਂ ਨੂੰ ਬੋਲਡ ਮਾਰ ਦੇਣਾ ਪਹਿਲੀ ਪਹਿਲੀ ਬਾਲ ਤੇ।
ਉਹ ਯਾਰ ਨਿਖਲ ਫੇਰ ਆ ਗਿਆ, ਉਹਦੇ ਬੋਲ ਵੱਜੀ, ਫਿਰ ਉਹਦੀ ਮੰਮੀ ਬੋਲੂ। ਦੇਖਦਾ ਤਾਂ ਹੈ ਨਹੀਂ ਪਹਿਲਾਂ ਹੀ।
ਹੋਰ ਕੀ ਯਾਰ।
ਚੱਲ ਕਰਾ ਬੋਲ ਮੈਨੂੰ। ਆਊਟ ਆਊਟ। ਉਹ ਮੈਂ ਤੇ ਇੱਧਰ ਖੜਾ।
ਕਿਆ ਸ਼ਾਂਤੀ ਸੀ ਉਹਨਾਂ ਟਾਈਮਾਂ 'ਚ, ਨਾ ਕੋਈ ਗੱਡੀ ਸੀ, ਨਾ ਸ਼ੋਰ ਸ਼ਰਾਬਾ। ਅੱਜ ਦੇ ਟਾਈਮ 'ਚ, ਅੱਜ ਦੇ ਟਾਈਮ 'ਚ ਵੀ ਉਹੀ ਆ, ਨਾ ਕੋਈ ਗੱਡੀ ਆ ਤੇ ਨਾ ਕੋਈ ਸ਼ੋਰ ਸ਼ਰਾਬਾ। ਆਹਾ।
ਓਏ ਛੋਟੂ, ਪੰਜਾਬ ਪੁਲਿਸ ਦੀ ਕੋਈ ਰੀਸ ਨਹੀਂ ਆ ਓਏ।
ਅੱਜ ਤਾਂ ਯਾਰ ਖਰਚਾ ਪਾਣੀ ਵੀ ਨਹੀਂ ਬਣਿਆਗਾ, ਕੋਈ ਫਾਇਦਾ ਨਹੀਂ ਹੋਇਆ ਤਾਂ ਨਾਕਾ ਲਾਏ ਦਾ ਵੀ।
ਜਨਾਬ, ਉਹ ਹੁੰਦੇ ਆ ਸ਼ਿਕਾਰ ਤਾਂ।
ਲੈ ਵੀ ਬਣ ਗਈ ਗੱਲ, ਆ ਤਾਂ ਚਿਕਨ ਚੱਲੂ ਚਿਕਨ।
ਕੋਈ ਨਾ।
ਓਹੋ, ਅੱਗੇ ਤਾਂ ਪੁਲਿਸ ਖੜੀ ਆ।
ਕੋਈ ਨਾ, ਦੇਖੀ ਚੱਲਾਂਗੇ, ਚੱਲ ਤੂੰ।
ਹਾਂ ਵੀ ਆਜੋ ਆਜੋ ਆਜੋ। ਹਾਂ ਵੀ ਆਜੋ ਥੱਲੇ। ਕਿੱਧਰ ਨੂੰ ਮੂੰਹ ਚੱਕਿਆ?
ਵਧੀਆ ਵਧੀਆ ਸਰ, ਹੋਰ?
ਤੈਨੂੰ ਹਾਲ ਨਹੀਂ ਪੁੱਛਿਆ, ਕਿੱਧਰ ਨੂੰ ਮੂੰਹ ਚੱਕਿਆ? ਕਿੱਧਰ ਨੂੰ ਮੂੰਹ ਚੱਕਿਆ? ਆ ਪੁਲਿਸ ਨਾਲ ਮਸਕਰੀਆਂ। ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਡਰਾਮੇ ਨਾ ਕਰ। ਕਿੱਧਰ ਨੂੰ ਮੂੰਹ ਚੱਕਿਆ?
ਵਧੀਆ ਵਧੀਆ ਸਰ।
ਉਹ ਤੈਨੂੰ ਜੱਫੀ ਪਾਉਣ ਨੂੰ ਨਹੀਂ ਕਿਹਾ, ਉਰੇ ਖੜ ਕੇ ਗੱਲ ਕਰ ਮੇਰੇ ਨਾਲ ਆਰਾਮ ਨਾਲ।
ਹਾਂਜੀ।
ਤੈਨੂੰ ਮੈਂ ਪੁੱਛਦਾ ਕੀ ਆ, ਤੂੰ ਕੀ ਜਵਾਬ ਦੇਈ ਜਾਂਦਾ? ਕਿੱਥੇ ਚੱਲੇ ਹੋ?
ਹੂੰ।
ਹੂੰ ਕਿਸੇ
ਹਾਂ।
ਉਹ ਬਸ ਇੱਧਰ ਨੂੰ ਮੜੇ ਗੇੜੀ ਜੀ ਲੋ ਚੱਲੇ ਸੀ।
ਗੇੜੀ ਲਾਉਣ ਨੂੰ ਉੱਤੋਂ ਤਾਂ ਤੁਸੀਂ ਤਿੰਨ ਜਾਣੇ ਬੈਠੇ ਹੋ, ਹੈ ਨਾ ਤੁਹਾਡੇ ਹੈਲਮਟ ਆ ਕਿਸੇ ਦੇ, ਆ ਉੱਤੋਂ ਟੂਟੀਆਂ ਫਸਾਈ ਫਿਰਦਾ, ਸੁਣਦਾ ਤੈਨੂੰ ਹੈ ਨਹੀਂ ਚੱਜ ਨਾਲ। ਇੱਧਰ ਫੜਾ ਇਹਨਾਂ ਨੂੰ, ਅੱਤਾ ਤੁਹਾਡਾ ਮੋਟਾ ਚਲਾਨ ਹੋਊਗਾ ਪੁੱਤ, ਸਿੱਟ ਇਹਨਾਂ ਨੂੰ ਪਾਸੇ।
ਛੇ ਸੌ ਦੇ ਸੀ ਸਰ।
ਆਇਆ ਪੁੱਤ, ਤੇਰੇ ਤਾਂ ਛੇ ਸੌ ਦਾ ਬਣਾਉਣਾ ਮੈਂ ਛੇ ਹਜ਼ਾਰ ਅੱਜ। ਤੂੰ ਐਨਕਾਂ ਲਈ ਬੈਠਾ ਨੀ ਉੱਤੇ। ਆਇਆ ਥੱਲੇ ਆਇਆ, ਤੂੰ ਵੀ ਥੱਲੇ ਆਇਆ। ਚੱਲ
ਸਤਿ ਸ੍ਰੀ ਅਕਾਲ ਜਨਾਬ ਜੀ।
ਓ ਯਾਰ ਕਿੱਧਰ ਜਾਈ ਜਾਂਦਾ, ਇੱਧਰ ਖੜੇ ਆ ਅਸੀਂ।
ਇੱਧਰ ਹੀ ਇੱਧਰ।
ਇੱਧਰ ਆਇਆ, ਇੱਧਰ
ਅੰਨਾ ਹੀ ਅੰਨਾ।
ਨਾ ਤੈਨੂੰ ਸੁਣਦਾ ਨਹੀਂ ਆ ਗੂੰਗਾ ਏ। ਆਪਾਂ ਤਾਂ ਕਹਿੰਦੇ ਸੀ ਸ਼ਿਕਾਰ ਲੱਗ ਗਏ ਮੋਟੇ ਹੱਥ ਦਾ ਨਮੂਨੇ ਲੱਗ ਗਏ ਯਾਰ ਹੱਥ ਅੱਜ। ਓਏ ਇੱਧਰ ਖੜ ਚੱਲ, ਉਰੇ ਫੰਕਸ਼ਨ ਚੱਲਦਾ, ਜਿੱਧਰ ਜੀ ਕਰਦਾ ਉੱਧਰ ਨੂੰ ਮੂੰਹ ਚੱਕ ਕੇ ਤੁਰ ਜਾਂਦੇ ਹੋ। ਪਹਿਲਾਂ ਆ ਉੱਧਰ ਨੂੰ ਤੁਰ ਗਿਆ। ਲਿਆ ਵੀ ਇਹਨਾਂ ਚਲਾਨ ਕੱਟੀਏ।
ਚਾਹ ਨਾ ਚਾਹ ਨਹੀਂ ਪੀਣੀ, thank you ਜਨਾਬ, ਚਾਹ ਨਹੀਂ ਪੀਣੀ।
ਤੈਨੂੰ ਚਾਹ ਨਹੀਂ ਪੁੱਛੀਗੀ ਮੈਂ,
ਹਾਂ ਐ ਐ
ਚਲਾਨ ਪੁੱਤ ਚਲਾਨ ਹੋਊਗਾ।
ਐ ਐ
ਚਲਾਨ ਉਹ ਕੋਈ ਨਹੀਂ, ਚਲਾਨ ਸੀ ਕੱਟਣਗੇ, ਸਰਕਾਰੀ ਅਫਸਰ ਆ ਤਾਂ ਆਇਆ। ਹਾਂ ਦੇਖੀ ਜਾਊ।
ਕਰੀ ਬੰਦ। ਅੱਜ ਦਾ ਪੁੱਤ ਤਕੜਾ ਚਲਾਨ ਹੋਊ ਤੁਹਾਡੇ ਤੋਂ, ਫੇਰ ਤੁਹਾਡੇ ਡੰਡਾ।
ਜਨਾਬ, ਇੱਧਰ ਆ ਕੇ ਗੱਲ ਸੁਣ ਲਓ। ਦੇਖ ਲਓ ਜਨਾਬ, ਪੈਪ ਇਹਦਾ ਲੈ ਕੇ ਸੈਟਿੰਗ ਸ਼ੂਟਿੰਗ ਕਰ ਲਓ।
ਉਹ ਤੈਨੂੰ ਇੱਥੇ ਸਮੋਸਿਆਂ ਦੀ ਲੱਗੀ ਆ, ਉੱਥੇ ਆਪਾਂ ਨੂੰ ਪੁਲਿਸ ਨੇ ਘੇਰ ਲਿਆ। ਚੱਲ
ਚਲੋ ਏ ਖੜਾ ਹੋ। ਆ ਤਾਂ ਪੁੱਤ ਤਕੜਾ ਚਲਾਨ ਦੇਖਿਓ ਤੁਹਾਡਾ ਬਣਦਾ। ਸਮਝਾ ਇਹਨੂੰ ਚੰਗੀ ਤਰ੍ਹਾਂ।
ਚਲਾਨ।
ਹਾਂ ਬਾਇਆ ਹਾਂ
ਹਾਂ ਬੜਾ ਉਹ ਕੋਈ ਨਹੀਂ, ਦੇਖੀ ਜਾਊ। ਤਾਇਆ ਮੇਰਾ ਮੰਤਰੀ ਆ, ਮੰਤਰੀ। ਤੇਰੀ ਤਾਂ ਮੈਂ ਵਰਦੀ ਲਹਾ ਦੂੰ, ਤਾਇਆ ਮੇਰਾ ਮੰਤਰੀ ਆ।
ਤੂੰ ਲਾਲ ਤਾਈ ਨੂੰ ਫੋਨ ਲਾ ਦੇ। ਵੱਡਾ ਆ ਵਰਦੀ ਲਹਾਉਣ ਵਾਲਾ ਇਹ। ਕਰਾ ਗੱਲ ਤਾਏ ਨਾਲ। ਤੇਰਾ ਫੇਰ ਉਹ ਡਾਂਗ ਦੇਖਿਓ ਅੱਜ ਮੈਂ ਥਾਣੇ ਲਿਆ ਕੇ ਫੇਰਦਾ ਤੁਹਾਡੇ ਪਟਾ।
ਹੈਲੋ ਹੈਲੋ ਹੈਲੋ, ਉਹ ਗੱਲ ਕਰੀ ਯਾਰ।
ਹਾਂ ਐ ਐ ਐ ਐ ਐ ਐ।
ਇੱਧਰ ਲਿਆ ਓਏ। ਹੈਲੋ, ਸਤਿ ਸ੍ਰੀ ਅਕਾਲ ਜਨਾਬ। ਆ ਮੁੰਡੇ ਘੇਰੇ ਸੀਗੇ ਜੀ ਤੁਹਾਡੇ। ਹਾਂਜੀ, ਇੱਕ ਤਾਂ ਹੀ ਇਹ ਤਿੰਨ ਜਾਣੇ ਬੈਠੇ ਨੇ ਮੋਟਰਸਾਈਕਲ ਤੇ, ਉੱਤੋਂ ਨਾ ਕਿਸੇ ਦੇ ਹੈਲਮਟ ਪਾਇਆ, ਉੱਤੋਂ ਬਦਤਮੀਜ਼ੀ ਕਰ ਰਹੇ ਨੇ ਜੀ।
ਠੀਕ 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 ਹੈ ਜਨਾਬ, ਠੀਕ ਠੀਕ ਹੈ ਜਨਾਬ, ਡੰਡਾ ਫੇਰ ਦਾਂਗੇ ਇਹਨਾਂ ਦੇ ਤਕੜਾ ਹੀ। ਠੀਕ ਹੈ, ਇਹਨਾਂ ਨੂੰ ਲੈ ਕੇ ਜਾਂਦਾ ਜੀ ਮੈਂ ਥਾਣੇ। ਆਇਆ ਪੁੱਤ। ਨਾਲ ਤੇਰਾ ਪੁੱਤ ਤੇਰੇ ਭੱਜ ਲਏ।
ਕੁਰਸੀ ਤਾਂ ਮੰਗਾ ਲਓ ਜਨਾਬ, ਨਾਲੇ ਚਾਹ ਮੰਗਾ ਲਓ ਫਿਰ।
ਕੁਰਸੀ ਨੂੰ ਤੂੰ ਰੇ ਸੇਠ ਲੱਗਿਆ।
ਤੈਨੂੰ ਪ- ਤੁਹਾਨੂੰ ਪਤਾ ਨਾਲੇ ਮੇਰਾ ਤਾਏ ਦੀ ਐਡੀ ਪਹੁੰਚ ਆ।
ਤੇਰੇ ਤਾਏ ਨੇ ਕਿਹਾ ਇਹਦੇ ਪਟਾ ਫੇਰ, ਇੱਕ ਤਾਂ ਇਹਨੂੰ ਸੁਣਦਾ ਨਹੀਂਗਾ ਬੋਲੇ ਨੂੰ।
ਆਏ ਆਏ ਜਨਾਬ, ਆਏ ਜਨਾਬ,
ਚੱਲ ਉੱਠ ਕੇ ਬੈਠ ਲਾ, ਚੱਲ ਜਾ ਤੂੰ ਉਹਨਾਂ ਨੂੰ ਫੜ, ਭੱਜ ਕੇ ਜਾਓ, ਚੱਲ ਫੜ ਉਹਨਾਂ ਨੂੰ। ਚੱਲ ਉੱਠ ਕੇ ਬੈਠ ਕੇ ਲਾ।
ਆਏ ਜਨਾਬ, ਆਏ ਹੂੰ
ਅੱਗੇ ਤੋਂ ਬੈਠੋ ਤਿੰਨ ਜਣੇ।
ਆਏ ਜਨਾਬ।
Two thousand years later.
ਉਹ ਇੱਧਰ ਆ ਜਾ। ਕੌਣ ਆ ਤੂੰ? ਸਾਡੇ ਮੂਹਰੇ ਆ ਕੇ ਖੜ ਗਿਆ ਪਾਸਿਓ।
ਉਰੇ ਵੀ ਵਿਹਲੀ ਫਿਰਦੇ ਹੋ, ਮੇਰੇ ਲਈ ਕੰਮ ਕਰੋ ਇੱਕ, ਮਾਲਾ ਮਾਲ ਕਰ ਦੂੰ ਤੁਹਾਨੂੰ, ਨਿਆਰੇ ਲਾਉਂਗੇ। ए शौरा, अपन के लिए काम करेगा क्या बोल?
ਇਹਨੂੰ ਜਿਹੜੀ ਮਰਜ਼ੀ ਭਾਸ਼ਾ ਸਮਝਾ ਲਓ, ਇਹਨੂੰ ਸਮਝ ਇਹਨੂੰ ਜਿਹੜੀ ਮਰਜ਼ੀ ਭਾਸ਼ਾ ਸਮਝਾ ਲਓ, ਇਹਨੂੰ ਸਮਝ ਸਮਝ ਹੋਣਾ, ਜਿਵੇਂ ਝੋਟੇ ਦੇ ਮੂਹਰੇ ਬੀਨ ਵਜਾਈਦੀ ਹੈ ਨਾ, ਇਹਦਾ ਤਾਂ ਉਹੀ ਕੰਮ ਆ।
ਉਹ ਇੱਧਰ ਖੜਾ।
ਉਹ ਇਹਨੂੰ ਸਮਝਾਊ ਕੌਣ ਫਿਰ?
ਯਾਰ ਇਹਨੂੰ ਏਕਮ ਸਮਝਾਊਗਾ।
ਹੂੰ ਸਕੂਲ ਚ ਪੜਾਉਣ ਲੱਗਣਾ, ਝਾੜੂ ਲਾਉਣਾ? ਝਾੜੂ ਝੂੜੂ ਨਹੀਂ ਲਾਉਂਦੇ ਅਸੀਂ। ਕੰਮ ਕੰਮ ਕਰਾਂਗੇ, ਕਰਾਂਗੇ ਯਾਰ, ਕਰਾਂਗੇ। ਓਹੋ ਯਾਰ, ਨੰਬਰ ਲੈਣਾ ਤਾਂ ਆਪਾਂ ਭੁੱਲ ਗਏ ਉਹਦਾ। ਚੱਲ ਜਾ ਲਿਆ। ਹਾਂ,
ਕੀ ਕੀ ਹੈ ਨੰਬਰ? ਅੱਛਾ, ਕਿਹਦਾ? ਠੀਕ ਆ, ਬੋਲ। ਦੋ ਮਿੰਟ ਲੌਕ ਖੋਲ ਲੈਣ ਦੇ। ਬੋਲ। ਅੱਠ ਅੱਠ ਪੰਜ ਪੰਜ। ਹਾਂ, ਅੱਠ ਅੱਠ। ਉਹ ਭਰਾਵਾ, ਜਿਹਨੂੰ ਨੰਬਰ ਬੋਲਣੇ ਮੈਂ ਉਹਨੂੰ ਲੈ ਗਿਆ। ਕੀ ਹੈ? ਸੱਤ। ਠੀਕ ਆ, ਸੱਤ ਸੱਤ ਦੋ। ਕੀ ਅੱਠ? ਉਹ ਯਾਰ, ਜਿਹੜਾ ਤੁਹਾਡੇ ਸਮਝਦਾਰ ਉਹਨੂੰ ਲੈ ਗਿਆ, ਜਿਹਨੂੰ ਨੰਬਰ ਬੋਲਣੇ ਆਉਂਦਾ। ਜਾ ਲਿਆ।
ਓ ਨੰਬਰ ਹੀ ਨਹੀਂ ਲੈ ਕੇ ਆਇਆ ਉਹ ਤਾਂ। ਖੜ ਜਾ, ਖੜ ਜਾ। ਕਿਆ ਨੰਬਰ? ਸਮਝ ਨਹੀਂ ਆਈ।
ਯਾਰ ਮੈਂ ਮੈਂ ਜਾਣਾ, ਮੈਂ ਲੈ ਕੇ ਆਉਣਾ ਨੰਬਰ।
ਓ ਯਾਰ, ਉਹ ਉੱਧਰ ਖੜਾ ਏ, ਤੂੰ ਇੱਧਰ ਜਾਈ ਜਾਂਦਾ। ਇਹ ਤਾਂ ਕਿਸੇ ਕੰਮ ਦੇ ਨੀ, ਮੈਨੂੰ ਹੀ ਜਾਣਾ ਪੈਣਾ, ਮੈਂ ਲੈ ਕੇ ਆਉਣਾ ਉਹਨਾਂ ਦਾ ਨੰਬਰ। ਨੰਬਰ ਦੇ ਬਾਈ।
ਹੈਂ?
ਨੰਬਰ
ਨੰਬਰ ਦੇਵਾਂ? ਲਿਖ, ਸਤਾਨਵੇਂ ਸੱਤ ਸੌ ਵੀਹ ਨੱਬੇ ਚਾਰ ਇਕਹੱਤਰ, ਸਤਾਨਵੇਂ ਸੱਤ ਵੀਹ ਨੱਬੇ ਚਾਰ ਇਕਹੱਤਰ।
ਨੰਬਰ ਦੇ ਦੇ।
ਉਹ ਭਾਈ, ਦਿਨਾ ਤਾਂ ਹੈਗਾ, ਸਤਾਨਵੇਂ ਸੱਤ ਵੀਹ ਨੱਬੇ ਚਾਰ ਇਕਹੱਤਰ। ਓ ਡੋਲੂ,
ਜਲਦੀ ਦੇ ਯਾਰ ਨੰਬਰ।
ਬੋਲੀ ਤਾਂ ਜਾਣਾ ਮੈਂ, ਫੁੱਦੂ ਆ ਹਾਂ। ਲਿਖ, ਸਤਾਨਵੇਂ ਚਾਰ ਵੀਹ ਨੱਬੇ ਚਾਰ ਸੱਤਰ। ਓ
ਉਹ ਦੇ ਦੇ ਯਾਰ ਨੰਬਰ।
ਦੀ ਤਾਂ ਜਾਣਾ, ਸੱਤ ਵੀਹ ਨੱਬੇ ਚਾਰ ਸੱਤਰ। ਉਹ ਭਾਈ, ਸੁਣ ਲਾ, ਕੀ ਹੋ ਗਿਆ ਤੈਨੂੰ?
ਯਾਰ ਦੇ ਨੰਬਰ ਯਾਰ।
ਦਈ ਤਾਂ ਜਾਣਾ ਮੈਂ, ਸਤਾਨਵੇਂ ਸੱਤ ਵੀਹ ਨੱਬੇ ਚਾਰ ਸੱਤਰ। ਇਹਨੂੰ ਐਂ ਤਾਂ ਸੁਣਦਾ ਨਹੀਂ, ਫਿਰ ਇਹਨੂੰ ਆਪਣੀ ਟੈਕਨੋਲੋਜੀ ਨਾਲ ਸੁਣਾਉਣਾ ਪੈਣਾ ਨਾ, ਬੋਤਲ ਨਾਲ। ਓ ਸਤਾਨਵੇਂ ਸੱਤ ਵੀਹ ਨੱਬੇ ਚਾਰ ਸੱਤਰ।
ਕੀ ਕਰੀ ਜਾਂਦਾ ਯਾਰ? ਤੈਨੂੰ ਮੈਂ ਨੰਬਰ ਮੰਗਦਾ, ਨੰਬਰ ਦੇ ਦੇ।
ਉਹ ਨੰਬਰ
ਉਹ ਵੀਰੇ, ਜਲਦੀ ਬੋਲ ਦੇ, ਮੈਂ ਜਾ ਕੇ ਗਾਣੇ ਸੁਣਨੇ ਆ।
ਕਿਹਦੇ ਗਾਣੇ ਸੁਣਨੇ ਆ ਤੈਨੂੰ? ਆਹ ਤਾਂ ਨੰਬਰ ਤਾਂ ਸੁਣਦਾ ਨਹੀਂ, ਗਾਣੇ ਸੁਣੇਗਾ ਤੂੰ? ਬੋਲ ਯਾਰ। ਸਤਾਨਵੇਂ ਸੱਤ ਵੀਹ ਨੱਬੇ ਚਾਰ ਸੱਤਰ, ਸੱਤ ਵੀਹ ਨੱਬੇ ਚਾਰ ਸੱਤਰ, ਸਤਾਨਵੇਂ ਸੱਤ ਵੀਹ ਨੱਬੇ ਚਾਰ ਸੱਤਰ। ਉਹ ਪਤਾ ਨਹੀਂ ਉਹ ਭਰਾਵਾ ਕਿਹੜੇ ਗੱਲ ਪਾ ਲਈ। ਇੱਕ ਨੂੰ ਸੁਣਦਾ ਨਹੀਂ, ਇੱਕ ਗੂੰਗਾ ਆ, ਇੱਕ ਅੰਨਾ ਆ। ਇਹਨਾਂ ਨੂੰ ਨਾਲਿਆਂ ਨੂੰ ਨਾ ਨੰਬਰ ਸਮਝ ਆਉਂਦਾ, ਮੈਂ ਇਹਨਾਂ ਦਾ ਕਰਾਂਗੀ। ਹੁਣ ਤੂੰ ਬਹਿ ਗਿਆ ਮੇਰੇ ਕੋਲ।
ਵੀਰੇ, ਥੋੜਾ ਜਿਹਾ ਇੰਨਾ ਕੁ ਵੀਰ ਬਣ ਕੇ ਉੱਚੀ ਬੋਲ ਦੇ।
ਕਿੰਨਾ ਕੁ ਉੱਚੀ ਬੋਲੀ ਆ ਭਰਾਵਾ, ਮੈਂ ਤਾਂ ਕੰਧ ਤੇ ਚੜ ਕੇ ਵੀ ਬੋਲ ਪਿਆ ਆ ਗਿਆ, ਤੈਨੂੰ ਤਾਂ ਨਹੀਂ ਨੰਬਰ ਸੁਣਿਆ।
ਹੈਂ?
ਕੀ ਹੈ?
ਨੰਬਰ ਦੇ ਦੇ।
ਕੀ ਦੇਣਾ?
ਉਹ ਭਰਾਵਾ, ਕਿੰਨੀ ਕੁ ਵਾਰੀ ਦੇ ਦਾ ਨੰਬਰ ਤੁਹਾਨੂੰ? ਇੰਨੀ ਵਾਰ ਤਾਂ ਨੰਬਰ ਦੇ, ਤੁਹਾਨੂੰ ਤਾਂ ਸੁਣਦਾ ਹੀ ਨਹੀਂ ਓ।
ਇੰਨਾ ਕੁ ਉੱਚੀ ਬੋਲਦੇ।
ਕਿੰਨੀ ਕੁ ਉੱਚੀ ਬੋਲ ਪਈ? ਇੰਨੀ ਵਾਰੀ ਤੁਹਾਨੂੰ ਨੰਬਰ ਦਾ, ਤੈਨੂੰ ਨੰਬਰ ਨਹੀਂ ਸੁਣਦਾ। ਉੱਤੇ ਜੀ ਤੂੰ ਕਹਿੰਦਾ ਮੈਂ ਗਾਣੇ ਸੁਣਨੇ ਨੇ, ਗਾਣੇ ਕੀ ਕੀ ਸੁਣੇਗਾ ਤੂੰ?
ਹੈਂ?
ਕੁਛ ਨਹੀਂ, ਜਾ ਯਾਰ, ਸਿਰ ਖਾਈ ਜਾਂਦਾ ਤੂੰ ਮੇਰਾ, ਬੰਦਲ ਆਇਆ ਪਿਆ ਤੁਸੀਂ ਮੈਨੂੰ ਤਿੰਨਾਂ ਨੇ।
Two thousand years later.
Phone ਹੈਗਾ ਤੇਰੇ ਕੋਲ ਭਰਾਵਾ?
ਹਾਂ, ਫੋਨ ਤਾਂ ਬੜਾ ਘੈਂਟ ਆ, ਪਰ ਨੰਬਰ ਤਾਂ ਦੇ ਦੇ।
ਉਹ ਭਰਾਵਾ, ਤੈਨੂੰ ਮੈਂ ਫੋਨ ਪੁੱਛਦਾ, ਤੇਰੇ ਕੋਲ ਆਹ ਹੈਗਾ?
ਹਾਂ, ਹੈਗਾ ਹੈਗਾ।
ਫਿਰ ਜੱਦਾ ਹੀ ਬੋਲ ਪੈਂਦਾ ਵੀ ਹੈਗਾ ਆ।
ਹੈਗਾ।
ਇਹਦਾ ਲੋਕ ਖੋਲ ਕੇ ਦੇ ਮੈਨੂੰ, ਆ ਲੋਕ ਖੋਲ ਦੇ।
ਲੋਕ?
ਹਾਂ, ਲਿਆ ਦੇ ਪਰਾ ਨੰਬਰ।
ਖੜ ਜਾ।
ਉਹ ਦੇ ਦੇ ਯਾਰ, ਅਸੀਂ ਵਿਹਲੇ ਆ। ਸਤਾਨਵੇਂ ਸੱਤ, ਉਹ ਸਾਈਡ ਤੇ ਹੋਇਆ, ਨੰਬਰ ਲਿਖਦਾ ਮੈਂ, ਸਤਾਨਵੇਂ ਸੱਤ ਵੀਹ।
ਲੋ ਜੀ ਮਿੱਤਰੋ, ਜਿਹੜਾ ਤੁਸੀਂ ਸਾਡਾ ਐਪੀਸੋਡ ਦੇਖਿਆ, ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਜੇ ਪਸੰਦ ਆਇਆ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰ ਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਹੜਾ ਕਰੈਕਟਰ ਤੁਹਾਨੂੰ ਸਭ ਤੋਂ ਵਧੀਆ ਲੱਗਿਆ। ਤੇ ਕਮੈਂਟਾਂ 'ਚ ਇਹ ਵੀ ਦੱਸਿਓ ਵੀ ਨੈਕਸਟ ਪਾਰਟ ਲੈ ਕੇ ਆਈਏ ਕਿ ਨਾ। ਇਹ ਤੂੰ ਵੀ ਕਹਦੇ ਸਬਸਕ੍ਰਾਈਬ ਤੇ ਚੈਨਲ ਨੂੰ ਲਾਈਕ ਜਰੂਰ ਕਰ ਲਿਓ ਜੀ।
ਆਏ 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 ਓਏ ਆਏ ਕਾਂ ਆਏ ਆਏ।
ਇਹ ਲੋ ਜੀ, ਇਹਦੇ 'ਚ ਤੱਤ ਹੈਗੇ ਨੇ ਹਜੇ ਐਪੀਸੋਡ ਵਾਲੇ। ਤੇ ਇਹ ਐਪੀਸੋਡ ਜਿਹੜਾ ਆਪਾਂ ਬਣਾਇਆ ਸੀ, ਇਹ ਜੂਨ ਦੇ ਮਹੀਨੇ ਦੇ ਵਿੱਚ ਬਣਾਇਆ ਸੀਗਾ ਜੀ। ਤੇ ਹੁਣ ਦੋ ਹਜ਼ਾਰ ਛੱਬੀ ਚੱਲਦਾ ਏ ਤੇ ਠੰਡ ਦਾ ਦਿਨ ਚੱਲਦੇ ਨੇ ਜੀ ਤੇ ਜਨਵਰੀ ਦਾ ਮਹੀਨਾ ਚੱਲਦਾ ਜੀ। ਤੇ
ਆਏ ਆਏ ਅ ਓਏ ਆਏ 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 ਨਾ ਓਏ ਆਏ।
ਤੇ ਬਸ ਠੀਕ ਹੈ ਜੀ, ਬਾਏ, ਟਾਟਾ ਜੀ।